Harff Punjabi ਨਾਲ ਜੁੜੇ ਸਮੂਹ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਦਰਸ਼ਕੋ, ਅੰਤਰਰਾਸ਼ਟਰੀ ਮਾਂ ਦਿਵਸ ਦੇ ਸਬੰਧ ਵਿੱਚ ਅੱਜ ਅਸੀਂ ਇੱਕ ਖਾਸ Kavi Darbar ਦਾ ਆਯੋਜਨ ਕੀਤਾ ਹੈ, ਜਿਸ ਦੇ ਵਿੱਚ ਇੱਕ ਖਾਸ ਪੁਸਤਕ ਮਾਂ ਦੀ ਮਹਿਮਾ, ਜਿਸ ਦੇ ਸੰਪਾਦਕ ਸ਼੍ਰੀ ਬਾਬੂ ਰਾਮ ਦੀਵਾਨਾ ਤੇ ਉਹਨਾਂ ਦੇ ਨਾਲ ਸਹਿ ਸੰਪਾਦਕਾ ਸੁਧਾ ਜੈਨ ਸੁਦੀਪ ਸਾਡੇ ਦਰਮਿਆਨ ਨੇ। ਔਰ ਇਹ ਮਾਂ ਦੀ ਮਹਿਮਾ ਪੁਸਤਕ ਜਿਹੜੀ ਆ, ਇਸ ਦਾ ਆਪਣਾ ਇੱਕ ਇਸ ਵੇਲੇ ਵਿਲੱਖਣ ਸਥਾਨ ਹੈ, ਕਿਉਂਕਿ ਇਸ ਪੁਸਤਕ ਵਿੱਚ ਪੂਰੇ ਮਾਂ ਨਾਲ ਸੰਬੰਧਿਤ ਗੀਤ ਜਿਹੜੇ ਹਨ, ਕਵਿਤਾਵਾਂ ਹਨ, ਗਜ਼ਲਾਂ ਹਨ, ਉਹ ਲਈਆਂ ਗਈਆਂ ਹਨ। ਇਸ ਦੇ ਵਾਸਤੇ ਮੈਂ ਪਹਿਲਾਂ ਤਾਂ ਬਾਬੂ ਰਾਮ ਦੀਵਾਨਾ ਜੀ ਤੇ ਸੁਦੀਪ ਜੀ ਨੂੰ ਮੁਬਾਰਕ ਦਿੰਦੀ ਹਾਂ ਕਿ ਉਹਨਾਂ ਨੇ ਬਹੁਤ ਅੱਛਾ ਵਧੀਆ ਯਤਨ ਕੀਤਾ ਤੇ ਉਸ ਪੁਸਤਕ ਦੇ ਵਿੱਚੋਂ ਦੋ ਕਲਮਾਂ ਅਸੀਂ ਹੋਰ ਜਿਹੜੀਆਂ ਨਾਲ ਸ਼ਾਮਲ ਕੀਤੀਆਂ, ਇਹਨਾਂ ਦੇ ਨਾਲ ਦੀਪਕ ਸ਼ਰਮਾ ਚਨਾਰਥਲ ਜੀ ਤੇ ਡਾਕਟਰ ਸੁਨੀਤ ਮਦਾਨ ਜੀ, ਇਹਨਾਂ ਦੀਆਂ ਰਚਨਾਵਾਂ ਵੀ ਇਸ ਪੁਸਤਕ 'ਚ ਸ਼ਾਮਲ ਨੇ। ਤੇ ਅਸੀਂ ਇਸ Kavi Darbar ਨੂੰ ਸ਼ੁਰੂ ਕਰਦਿਆਂ ਹੋਇਆਂ ਇਸ ਪੁਸਤਕ ਦੇ ਸੰਪਾਦਕ ਬਾਬੂ ਰਾਮ ਦੀਵਾਨਾ ਜੀ ਤੋਂ ਉਹਨਾਂ ਦਾ ਕਲਾਮ ਸੁਣਦੇ ਹਾਂ ਤੇ ਫਿਰ ਅਸੀਂ ਅਗਲਾ ਕਲਾਮ ਜਿਹੜਾ ਹੈ ਦੀਪਕ ਚਰਨਾਥਲ ਜੀ ਤੋਂ ਸੁਣਾਂਗੇ। ਹਾਂਜੀ ਦੀਵਾਨਾ ਜੀ, ਤੁਸੀਂ ਆਪਣਾ ਕਲਾਮ ਸਾਡੇ ਨਾਲ ਸਾਂਝਾ ਕਰੋ।
ਬਹੁਤ ਬਹੁਤ ਸ਼ੁਕਰੀਆ ਕੁਲਜੀਤ ਕੌਰ ਜੀ, ਤੁਸੀਂ ਪ੍ਰੋਗਰਾਮ ਸ਼ੁਰੂ ਕੀਤਾ, ਤੁਹਾਨੂੰ ਬਹੁਤ ਮੁਬਾਰਕ ਤੇ ਮਾਲਕ ਚੜ੍ਹਦੀ ਕਲਾ ਬਖਸ਼ੇ, ਪ੍ਰੋਗਰਾਮ ਇਸੇ ਤਰ੍ਹਾਂ ਅੱਗੇ ਤਰੱਕੀ ਕਰੇ। ਤੇ ਮੈਂ ਹਾਜ਼ਰ ਜਿੰਨੇ ਕਲਮਕਾਰ ਸਾਥੀਆਂ ਨੂੰ ਮੈਂ ਬੜੇ ਅਦਬ ਦੇ ਨਾਲ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਪੇਸ਼ ਕਰਦਾ ਹਾਂ ਤੇ ਮਾਂ ਬਾਰੇ ਆਪਣੀ ਰਚਨਾ ਪੇਸ਼ ਕਰ ਰਿਹਾ ਹਾਂ।
ਜੀ।
ਮਾਂ ਤੋਂ ਵੱਡਾ ਕੋਈ ਨਹੀਂ, ਮਾਂ ਰੱਬ ਤੋਂ ਵੀ ਉੱਚੀ ਹੈ ਤੇ ਮਾਂ ਦਾ ਕੋਈ ਬਦਲ ਨਹੀਂ ਹੈ। ਮਾਂ ਦੀ ਮਹਿਮਾ ਬਾਰੇ ਕਵਿਤਾ ਪੇਸ਼ ਕਰ ਰਿਹਾ। ਕਿੰਨਾ ਸੁੰਦਰ, ਕਿੰਨਾ ਕੋਮਲ, ਪਿਆਰਾ ਤੇਰਾ ਨਾਂ, ਤੇਰੇ ਚਰਨਾਂ ਵਿੱਚ ਹੀ ਰਹਿੰਦੀ ਹਰ ਪਲ ਮੇਰੀ ਥਾਂ ਨੀ ਮਾਂ।
ਵਾਹ ਜੀ।
ਹਰ ਪਲ ਮੇਰੀ ਥਾਂ।
ਬਹੁਤ ਖੂਬ।
ਜੇਠ ਹਾੜ ਦੀ ਲੂ ਵਿੱਚ ਤੁਰਦਾ ਜਦ ਪਾਂਧੀ ਘਬਰਾਵੇ, ਦੂਰ ਦੂਰ ਤੱਕ ਜਲ ਹਰਿਆਵਲ ਛਾਂ ਨਾ ਨਜ਼ਰੀ ਆਵੇ। ਤਪ ਤਪ ਧਰਤੀ ਦਾ ਸੀਨਾ, ਤਪ ਤਪ ਧਰਤੀ ਦਾ ਸੀਨਾ, ਵਰਖੇ ਨੂੰ ਜਦ ਝੁਲਸਾਵੇ, ਫਿਰ ਉਸ ਨੂੰ ਮਿਲ ਜਾਵੇ ਜੀਕੂੰ ਘਣੇ ਬੋਹੜ ਦੀ ਛਾਂ। ਸੱਚ ਸਿਆਣੇ ਕਹਿੰਦੇ ਹੁੰਦੀ ਮਾਂ ਹੀ ਠੰਡੀ ਛਾਂ।
ਛਾਂ। ਵਾਹ ਜੀ ਵਾਹ।
ਮਾਂ ਹੀ ਠੰਡੀ ਛਾਂ। ਬਹੁਤ
ਛਾਂ।
ਮਾਂ ਵਰਗਾ ਨਾ ਕੋਈ ਦਿਸਦਾ, ਬੱਚਿਆਂ ਦੇ ਦੁੱਖ ਹਰਦੀ। ਬੱਚਿਆਂ ਖਾਤਰ ਸੁੱਖ ਆਪਣੇ ਸਭ ਲਾਂਭੇ ਮਾਂ ਧਰਦੀ। ਬੱਚਿਆਂ ਖਾਤਰ ਜਿਉਂਦੀ ਮਾਂ ਹੈ, ਬੱਚਿਆਂ ਖਾਤਰ ਜਿਉਂਦੀ ਮਾਂ ਹੈ, ਬੱਚਿਆਂ ਦੇ ਹਿੱਤ ਮਰਦੀ।
ਹਾਏ ਹਾਏ।
ਰੱਬ ਤੋਂ ਵੀ ਉੱਚੀ ਨਿਆਰੀ ਹੈ, ਮਾਤਾ ਸੱਚ ਕਹਾਂ, ਮਾਤਾ ਸੱਚ ਕਹਾਂ।
ਵਾਹ।
ਕਿੰਨਾ ਸੁੰਦਰ, ਕਿੰਨਾ ਕੋਮਲ, ਪਿਆਰਾ ਤੇਰਾ ਨਾਂ। ਤੇਰੇ ਚਰਨਾਂ ਵਿੱਚ ਹੀ ਰਹਿੰਦੀ ਹਰ ਪਲ ਮੇਰੀ ਥਾਂ ਨੀ ਮਾਂ, ਹਰ ਪਲ ਮੇਰੀ ਥਾਂ।
ਵਾਹ ਜੀ।
ਬਹੁਤ, ਬਹੁਤ
ਗੁਰੂ ਆਖ ਗੁਰਦੇਵ ਹੈ ਮਾਤਾ, ਸ਼ਾਸਤਰ ਕਹਿੰਦੇ ਧਰਤੋਂ ਉੱਚੀ। ਤੇਰੀ ਕਰਨੀ ਕੀ ਕੋਈ ਜਾਣੇ, ਵੇਦ ਪੁਰਾਣਾਂ ਤੋਂ ਵੀ ਸੁੱਚੀ।
ਆਹਾ।
ਏਕਾ ਮਾਈ ਜੁਗਤ ਵਿਆਈ, ਏਕਾ ਮਾਈ ਜੁਗਤ ਵਿਆਈ, ਭਲਕੇ ਵੀ ਜੇ ਮਤ ਵਿਗੁੱਚੀ।
ਹਾਂ।
ਮਮਤਾ ਮਰਮ ਕਹਾਣੀ ਉਸ ਦੇ ਲੇਖੇ ਆਵੇ ਨਾ, ਲੇਖੇ ਆਵੇ ਨਾ। ਕਿੰਨਾ ਸੁੰਦਰ, ਕਿੰਨਾ ਕੋਮਲ, ਪਿਆਰਾ ਤੇਰਾ
ਤੇਰਾ ਨਾਂ।
ਤੇਰੇ ਚਰਨਾਂ ਵਿੱਚ ਹੀ ਰਹਿੰਦੀ ਹਰ ਪਲ ਮੇਰੀ ਥਾਂ।
ਵਾਹ ਜੀ।
ਯਾਦ ਸਮੇਂ ਦੀ ਦਿਲ ਦੇ ਅੰਦਰ ਅੱਜ ਜਿਉੜਾ ਪਛਤਾਵੇ। ਘਰ ਦੇ ਮੂਹਰੇ ਵਿੱਚ ਉਡੀਕਾਂ ਕੋਈ ਨਾ ਨਜ਼ਰੀਂ ਆਵੇ। ਕੋਈ ਨਾ ਆਖੇ ਬਚੜਾ ਵੇਖਾਂ, ਕੋਈ ਨਾ ਆਖੇ ਬਚੜਾ ਵੇਖਾਂ, ਨੈਣ ਬੱਤੀ ਜਲ ਜਾਵੇ। ਬਿਆਬਾਨ ਹੁਣ ਵਿਹੜਾ ਲੱਗਦਾ, ਨਾਲੇ ਗਲੀ ਗਰਾਂ, ਨਾਲੇ ਗਲੀ ਗਰਾਂ। ਕਿੰਨਾ ਸੁੰਦਰ, ਕਿੰਨਾ ਕੋਮਲ, ਪਿਆਰਾ ਤੇਰਾ
ਤੇਰਾ ਨਾਂ।
ਤੇਰੇ ਚਰਨਾਂ ਵਿੱਚ ਹੀ ਰਹਿੰਦੀ ਹਰ ਪਲ ਮੇਰੀ ਥਾਂ, ਹਰ ਪਲ ਮੇਰੀ ਥਾਂ। ਸੋ ਆਖਰੀ ਬੰਦ ਹੈ।
ਜੀ, ਇਰਸ਼ਾਦ।
ਮਾਂ ਦੀ ਰਮਜ਼ ਪਛਾਣੋ ਮਿੱਤਰੋ, ਰਤਾ ਨਾ ਦਿਲ ਨੂੰ ਦੁਖਾਓ।
ਬਹੁਤ
ਮਾਂ ਦੀ ਰਮਜ਼ ਪਛਾਣੋ ਮਿੱਤਰੋ, ਦਿਲ ਨਾ ਰਤਾ ਦੁਖਾਓ। ਜਿਉਂਦੇ ਜੀ ਮਾਂ ਬਾਪ ਦੀ ਸੇਵਾ ਵਿੱਚ ਇੱਕ ਚਿੱਤ ਹੋ ਜਾਓ। ਘਰ ਵਿੱਚ ਗੰਗਾ ਪਈ ਵਗਦੀ, ਘਰ وچ ਗੰਗਾ ਪਈ ਵਗਦੀ, ਤੁਸੀਂ ਰਜ ਰਜ ਚੁੱਭੀਆਂ ਲਾਓ। ਦੀਵਾਨਾ ਫਿਰ ਬਣ ਜਾਵੇਗੀ ਧਰਤੀ ਸੁਰਗੀ ਥਾਂ, ਧਰਤੀ ਸੁਰਗੀ ਥਾਂ। ਕਿੰਨਾ ਸੁੰਦਰ, ਕਿੰਨਾ ਕੋਮਲ, ਪਿਆਰਾ ਤੇਰਾ
ਨਾਂ।
ਤੇਰੇ ਚਰਨਾਂ ਵਿੱਚ ਹੀ ਰਹਿੰਦੀ ਹਰ ਪਲ ਮੇਰੀ ਥਾਂ। ਨੀ ਮਾਂ, ਪਲ
ਬਹੁਤ ਖੂਬ ਬਾਬੂ ਰਾਮ ਦੀਵਾਨਾ ਜੀ।
ਵਾਹ ਜੀ ਵਾਹ, ਵਾਹ ਦੀਵਾਨਾ ਜੀ, ਸਲਾਮ, ਸਲਾਮ।
ਬਹੁਤ ਵਧੀਆ। ਤੇ ਹੁਣ ਅਸੀਂ ਸੁਣਦੇ ਹਾਂ ਅਗਲਾ ਕਲਾਮ ਦੀਪਕ ਸ਼ਰਮਾ ਚਨਾਰਥਲ ਜੀ ਦਾ। ਦੀਪਕ ਸ਼ਰਮਾ ਚਨਾਰਥਲ ਜਿਹੜੇ ਕਿ ਜਰਨਲਿਜ਼ਮ ਨਾਲ, ਪੱਤਰਕਾਰੀ ਨਾਲ ਸੰਬੰਧਿਤ ਸ਼ਖਸੀਅਤ ਨੇ। ਚਾਰ ਕਾਵਿ ਉਹਨਾਂ ਨੇ ਪੁਸਤਕਾਂ ਲਿਖੀਆਂ, ਜਿਨ੍ਹਾਂ ਦੇ ਵਿੱਚ ਕਾਵਿ ਪੁਸਤਕ ਤੂਫਾਨ, ਜੜ੍ਹਾਂ, ਅਨੁਵਾਦਿਤ ਪੁਸਤਕ ਆਟੇ ਦਾ ਦੀਵਾ ਤੇ ਕਿਸ ਮਿੱਟੀ ਦੀਆਂ ਬਣੀਆਂ ਇਹ ਵੀਰਾਂਗਣਾ, ਸਿਆਸੀ ਟਿੱਪਣੀਆਂ ਤੇ ਕਵਿਤਾਵਾਂ ਆਦਿ ਅਣਗਿਣਤ ਲਿਖਦੇ ਨੇ। ਔਰ ਇਸ ਤੋਂ ਇਲਾਵਾ ਇਹਨਾਂ ਨੇ ਬਹੁਤ ਸਾਰੇ ਕਵੀ ਦਰਬਾਰਾਂ ਦੇ ਵਿੱਚ ਔਰ ਅੰਤਰਰਾਸ਼ਟਰੀ ਜਿਹੜੀਆਂ ਸਾਡੀਆਂ ਕਾਨਫਰੰਸਸ ਨੇ, ਸੈਮੀਨਾਰਸ ਨੇ, ਉਹਨਾਂ ਦੇ ਵਿੱਚ ਭਾਗ ਲਿਆ। ਬਹੁਤ ਇਹਨਾਂ ਦੇ ਬਾਰੇ ਅਸੀਂ, ਬਹੁਤ ਉਮਦਾ ਸ਼ਖਸੀਅਤ, ਜਿਨ੍ਹਾਂ ਕੋਲ ਜਨਰਲ ਸਕੱਤਰ ਲੋਕ ਮੰਚ ਪੰਜਾਬ ਦੇ ਰਹੇ ਔਰ ਜਿਵੇਂ ਇਸ ਤੋਂ ਇਲਾਵਾ ਇਹਨਾਂ ਦੇ ਸਾਹਿਤ ਅਕਾਦਮੀ ਦੇ ਨਾਲ ਵੀ ਜੁੜੇ ਹੋਏ ਨੇ। ਤੇ ਇਹਨਾਂ ਦਾ ਕਲਾਮ ਸੁਣਦੇ ਹਾਂ, ਮਾਂ ਦੇ ਲਈ ਇਹ ਕੀ ਬੋਲ, ਕਿਹੜੇ ਲਫ਼ਜ਼ ਨੇ, ਕਿਹੜੇ ਸ਼ਬਦ ਨੇ ਇਹਨਾਂ ਕੋਲ, ਆਓ ਸੁਣਦੇ ਹਾਂ ਦੀਪਕ ਸ਼ਰਮਾ ਚਨਾਰਥਲ ਜੀ।
ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ, ਤੁਸੀਂ ਬੜੇ ਅਦੀਬ ਸੱਜਣ ਅੱਜ ਇਕੱਠੇ ਕੀਤੇ ਨੇ। ਸੋ ਮੇਰਾ ਇੱਕ ਸ਼ੇਅਰ ਹੈ ਕਿ ਜੜ੍ਹਾਂ ਤੋਂ ਟੁੱਟ ਕੇ, ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ। ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ, ਮਾਂ ਬੋਲੀ ਤੋਂ ਮੁੱਖ ਮੋੜ ਕੇ ਧੀ ਪੁੱਤ ਫਿਰ ਖਰਾ ਨਹੀਂ ਰਹਿੰਦਾ। ਸੋ ਅਸੀਂ ਪਰ ਹੁਣ ਜੜ੍ਹਾਂ ਤੋਂ ਵੀ ਟੁੱਟ ਰਹੇ ਹਾਂ ਤੇ ਪਿੰਡਾਂ ਚੋਂ ਵੀ ਉੱਠ ਰਹੇ ਹਾਂ ਤੇ ਸ਼ਹਿਰਾਂ ਤੋਂ ਅਸੀਂ ਸੱਤ ਸਮੁੰਦਰ ਪਾਰ ਵੀ ਚਲੇ ਗਏ ਹਾਂ। ਪਰ ਕਈ ਵਾਰ ਬਜ਼ੁਰਗ ਜਦੋਂ ਘਰਾਂ 'ਚ ਪਿੱਛੇ ਰਹਿ ਜਾਂਦੇ ਨੇ, ਫਿਰ ਅਸੀਂ ਕਿਸ ਹਾਲਾਤ 'ਚ ਘਰੇ ਮੁੜਦੇ ਹਾਂ, ਉਸ ਨੂੰ ਧਿਆਨ 'ਚ ਰੱਖਦਿਆਂ ਮੇਰੀ ਇੱਕ ਨਜ਼ਮ ਹੈ। ਮਾਂ, ਮਾਂ, ਮਾਂ ਤੂੰ ਫਿਰ ਬਿਮਾਰ ਕਦੋਂ ਹੋਏਂਗੀ? ਮਾਂ, ਮਾਂ ਤੂੰ ਫਿਰ ਬਿਮਾਰ ਕਦੋਂ ਹੋਏਂਗੀ? ਮਾਂ ਤੂੰ ਪਿੱਛੇ ਜਿਹੇ ਜਦੋਂ ਬਿਮਾਰ ਹੋਈ ਸੀ ਤਾਂ ਵੱਡੀ ਵੀ ਆਈ, ਛੋਟੀ ਭੈਣ ਵੀ ਗਲ ਲੱਗ ਰੋਈ ਸੀ। ਮਾਂ, ਮਾਂ ਤੂੰ ਫਿਰ ਬਿਮਾਰ ਕਦੋਂ ਹੋਏਂਗੀ? ਮਾਂ ਤੂੰ ਪਿੱਛੇ ਜਿਹੇ ਜਦੋਂ ਬਿਮਾਰ ਹੋਈ ਸੀ ਤਾਂ ਵੱਡੀ ਵੀ ਆਈ, ਛੋਟੀ ਭੈਣ ਵੀ ਗਲ ਲੱਗ ਰੋਈ ਸੀ। ਤਿੰਨੇ ਵੀਰੇ ਵੀ ਮੇਰੇ ਤੈਨੂੰ ਤੱਕਣ ਖਾਤਰ ਆਏ ਸਨ, ਲੋਕ ਲਾਜ ਖਾਤਰ ਈ ਸਹੀ, ਭਰਜਾਈਆਂ ਵੀ ਪਿੰਡ ਫੇਰੇ ਪਾਏ ਸਨ।
ਮਾਂ, ਮਾਂ ਤੂੰ ਬਿਮਾਰ ਸੀ, ਬਾਪੂ ਦੇ ਚਿਹਰੇ ਉੱਤੇ ਚਾਅ ਸੀ। ਮਾਂ, ਮਾਂ ਤੂੰ ਬਿਮਾਰ ਸੀ, ਬਾਪੂ ਦੇ ਚਿਹਰੇ ਉੱਤੇ ਚਾਅ ਸੀ। ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਖਾਤਰ ਦੁਕਾਨ ਤੋਂ ਪੁੱਛੇ, ਭਾਈ ਸੇਬਾਂ ਦਾ ਕੀ ਭਾਅ ਸੀ।
ਵਾਹ, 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 ਵਾਹ।
ਸਾਂਝੇ ਚੁੱਲ੍ਹੇ ਚੜ੍ਹੀ ਦਾਲ, ਸਾਂਝੇ ਚੁੱਲ੍ਹੇ ਚੜ੍ਹੀ ਦਾਲ, ਅੱਜ ਰੋਟੀ ਦਾ ਵੱਖਰਾ ਹੀ ਸਵਾਦ ਸੀ। ਮਾਂ ਤੂੰ ਬਿਮਾਰ ਸੀ, ਪਰ ਤੇਰਾ ਵਿਹੜਾ ਅੱਜ ਆਬਾਦ ਸੀ। ਸਾਂਝੇ ਚੁੱਲ੍ਹੇ ਚੜ੍ਹੀ ਦਾਲ, ਅੱਜ ਰੋਟੀ ਦਾ ਵੱਖਰਾ ਹੀ ਸਵਾਦ ਸੀ। ਮਾਂ ਤੂੰ ਬਿਮਾਰ ਸੀ, ਪਰ ਤੇਰਾ ਵਿਹੜਾ ਅੱਜ ਆਬਾਦ ਸੀ। ਬਚਪਨ ਵਾਲੀ ਚੁਲਬੁਲ ਚੁਲਬੁਲ, ਬਚਪਨ ਵਾਲੀ ਚੁਲਬੁਲ ਚੁਲਬੁਲ ਅੱਜ ਫਿਰ ਆਪਣੇ ਘਰ ਹੋਈ ਸੀ। ਕੱਲਿਆਂ ਦਾ ਰੋਣਾ ਭੁੱਲ, ਕੱਲਿਆਂ ਦਾ ਰੋਣਾ ਭੁੱਲ, ਆਪਣੀ ਫੁਲਵਾੜੀ ਵੇਖ, ਮਾਂ ਤੂੰ ਵੀ ਤਾਂ ਖੁਸ਼ੀ ਚ ਅੱਜ ਰੋਈ ਸੀ। ਮਾਂ ਤੂੰ ਲੱਖ ਬੁਲਾਵੇਂ, ਮਾਂ ਤੂੰ ਲੱਖ ਬੁਲਾਵੇਂ, ਵਕਤ ਨਹੀਂ ਦਾ ਬਹਾਨਾ ਲਾਈਏ, ਸਹੁਰੇ ਜਾਈਏ, ਯਾਰਾਂ ਨਾਲ ਟੂਰ ਲਗਾਈਏ, ਛੁੱਟੀ ਵਾਲਾ ਦਿਨ ਸ਼ਹਿਰ ਚ ਸੌਂ ਕੇ ਬਿਤਾਈਏ। ਮਾਂ ਤੂੰ ਲੱਖ ਬੁਲਾਵੇਂ, ਵਕਤ ਨਹੀਂ ਦਾ ਬਹਾਨਾ ਲਾਈਏ, ਸਹੁਰੇ ਜਾਈਏ, ਯਾਰਾਂ ਨਾਲ ਟੂਰ ਲਗਾਈਏ, ਛੁੱਟੀ ਵਾਲਾ ਦਿਨ ਸ਼ਹਿਰ ਚ ਸੌਂ ਕੇ ਬਿਤਾਈਏ। ਮਾਂ ਕੰਮ ਬੜੇ ਨੇ, ਮਾਂ ਕੰਮ ਬੜੇ ਨੇ, ਇਹ ਕਹਿ ਪਿੰਡੋਂ ਖਹਿੜਾ ਛੁਡਾਈਏ। ਤੇਰੀ ਬਿਮਾਰੀ ਦੀ ਖਬਰ ਨੇ ਅੱਜ ਸਭ ਨੂੰ ਵਿਹਲੇ ਕਰਤਾ। ਮਾਂ, ਮਾਂ ਤੇਰੀ ਬਿਮਾਰੀ ਦੀ ਖਬਰ ਨੇ ਅੱਜ ਸਭ ਨੂੰ ਵਿਹਲੇ ਕਰਤਾ। ਮਾਂ ਤੇਰੀ ਬਿਮਾਰੀ ਨੇ ਅੱਜ ਤੇਰਾ ਟੱਬਰ ਇਕੱਠਾ ਕਰਤਾ। ਫਿਰ ਤੋਂ ਵੀਰਾਂ ਨੂੰ ਮਿਲਣ ਨੂੰ ਦਿਲ ਕਰਦਾ ਹੈ।
ਵਾਹ ਵਾਹ।
ਫਿਰ ਤੋਂ ਵੀਰਾਂ ਨੂੰ ਮਿਲਣ ਨੂੰ ਦਿਲ ਕਰਦਾ ਹੈ। ਬਾਪੂ ਵੀ ਸਭਨਾਂ ਨੂੰ ਯਾਦ ਕਰ ਹੌਂਕੇ ਜਿਹੇ ਭਰਦਾ ਹੈ। ਫਿਰ ਤੋਂ ਵੀਰਾਂ ਨੂੰ ਮਿਲਣ ਨੂੰ ਦਿਲ ਕਰਦਾ ਹੈ, ਬਾਪੂ ਵੀ ਸਭਨਾਂ ਨੂੰ ਯਾਦ ਕਰ ਹੌਂਕੇ ਜਿਹੇ ਭਰਦਾ ਹੈ। ਮਾਂ, ਮਾਂ ਤੂੰ ਫਿਰ ਬਿਮਾਰ ਕਦੋਂ ਹੋਏਂਗੀ? ਲੰਮੀ ਹੋਵੇ ਉਮਰ ਤੇਰੀ, ਪਰ ਤੂੰ ਅੱਧ ਮੋਈ ਜਿਹੀ ਕਦ ਹੋਏਂਗੀ? ਮਾਂ ਤੂੰ ਫਿਰ ਬਿਮਾਰ ਕਦੋਂ ਹੋਏਂਗੀ? ਮਾਂ ਤੂੰ ਫਿਰ ਬਿਮਾਰ ਕਦੋਂ ਹੋਏਂਗੀ? ਮਾਂ ਤੂੰ ਫਿਰ ਬਿਮਾਰ ਕਦੋਂ ਹੋਏਂਗੀ? ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਬਹੁਤ ਵਧੀਆ।
ਸਮੇਂ ਦਾ ਜਿਹੜਾ ਕੌੜਾ ਸੱਚ।
ਵਿਅੰਗ ਦੱਸਿਆ, ਪਰ ਮਤਲਬ ਬਹੁਤ ਹੀ ਵਧੀਆ।
ਬਹੁਤ ਸ਼ੁਕਰੀਆ।
ਅਸੀਂ ਆਪਣੇ ਰੁਝੇਵਿਆਂ ਭਰੇ ਸਮੇਂ ਚੋਂ ਮਾਂ ਲਈ ਸਮਾਂ ਕੱਢੀਏ, ਤੁਸੀਂ ਇਹਦੀ ਪ੍ਰੇਰਨਾ ਵੀ ਦਿੱਤੀ ਹੈ ਔਰ ਇੱਕ ਸੱਚਾਈ ਵੀ ਬਿਆਨ ਕੀਤੀ ਹੈ ਕਿ ਅਸੀਂ ਆਪਣੇ ਕੰਮਾਂ ਕਾਰਾਂ 'ਚ ਰੁੱਝੇ ਹਾਂ ਤੇ ਮਾਂ ਦਾ ਸ਼ਾਇਦ ਚੇਤਾ ਭੁਲਾ ਲੈਂਦੇ ਹਾਂ, ਦੂਰ ਕਿਤੇ ਰਹਿ ਜਾਂਦਾ ਹੈ ਸਾਰਾ ਕੁਝ। ਬਹੁਤ ਖੂਬ।
ਬਹੁਤ ਸ਼ੁਕਰੀਆ।
ਮੈਂ ਦੀਪਕ ਜੀ ਦੇ ਲਈ ਇੱਕ ਛੋਟਾ ਜਿਹਾ ਸ਼ੇਰ ਉਹਨਾਂ ਦੀ ਪੋਇਟਰੀ ਦੇ ਉੱਤੇ। ਹਿੰਦੀ ਦਾ ਹੈ।
ਹਾਂ।
ਜੀ।
सब कुछ है जीवन में, सब कुछ है जीवन में, फिर भी कुछ कमी सी है।
ਹਾਂ ਹੈ।
सब कुछ है जीवन में, फिर भी कुछ कमी सी है। खुशी तो है चेहरे पर, फिर भी आंखों में नमी सी है।
ਨਮੀ ਸੀ ਹੈ। ਆਏ ਹਾਏ।
क्या ਬਾਤ, क्या ਬਾਤ।
ਵਾਹ ਵਾਹ, ਸ਼ੁਕਰੀਆ।
ਬੜੀਆ।
You know, ਇਹ ਵਿਛੋੜਾ ਵਿਚ is like ਤੁਸੀਂ ਡਿਫਾਈਨ ਨਹੀਂ ਕਰ ਸਕਦੇ ਵਰਡਸ ਦੇ ਵਿੱਚ।
ਨਹੀਂ ਕਰ ਸਕਦੇ, ਨਹੀਂ ਕਰ ਸਕਦੇ।
Because ਸਾਰੇ ਲੋਕ ਹੈ ਪਰ ਨੇੜੇ ਨਹੀਂ ਹੈ, ਸੋ that's
ਬਿਲਕੁਲ, ਨੇੜੇ ਹੋ ਕੇ ਵੀ ਦੂਰ ਹੈ ਅਸੀਂ, ਬਿਲਕੁਲ।
ਹਾਂ।
ਉਂਜ ਵੀ ਇੱਕ ਸ਼ਾਇਰ ਨੇ ਕਿਹਾ ਨਾ ਕਿ ਨਿੱਕੇ ਹੁੰਦਿਆਂ ਕਹਿੰਦੇ ਸੀ ਮਾਂ ਮੇਰੀ ਹੈ, ਮਾਂ ਮੇਰੀ ਹੈ।
ਮੇਰੀ ਹੈ।
ਵੱਡੇ ਹੋ ਕੇ ਕਹਿੰਦੇ ਆ ਮਾਂ ਤੇਰੀ ਹੈ, ਮਾਂ ਤੇਰੀ ਹੈ।
ਤੇਰੀ ਹੈ, ਬਿਲਕੁਲ।
ਜਦੋਂ ਸਾਂਭਣ ਦੀ ਵਾਰੀ ਆਉਂਦੀ ਹੈ ਉਦੋਂ
ਕਹਿ ਦਿੰਦੇ ਆ।
ਬਿਲਕੁਲ ਜੀ।
ਹੁਣ ਅਸੀਂ ਅਗਲੀ ਕਵਿਤਾ ਸੁਣਦੇ ਹਾਂ ਡਾਕਟਰ ਸੁਨੀਤ ਮਦਾਨ ਜੀ ਕੋਲੋਂ। ਡਾਕਟਰ ਸੁਨੀਤ ਮਦਾਨ ਇੱਕ ਪੋਇਟੈਸ ਨੇ, ਆਰਟਿਸਟ ਨੇ, ਸਟੋਰੀ ਟੈਲਰ ਨੇ ਤੇ ਇਹਨਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਛਪਦੀਆਂ ਰਹਿੰਦੀਆਂ ਔਰ ਇਹਨਾਂ ਦੀ ਇੱਕ ਰੀਸੈਂਟ ਹੁਣੇ ਦੀ ਬੁੱਕਸ, ਦੋ ਕਿਤਾਬਾਂ ਆਈਆਂ ਨੇ ਅੰਗਰੇਜ਼ੀ ਦੇ ਵਿੱਚ, ਪੋਇਨਸੇਟੀਆ, ਜੇ ਕਿਤੇ ਮੈਂ ਗਲਤ ਹੋਵਾਂ ਤਾਂ ਤੁਸੀਂ ਸਹੀ ਕਰ ਦੇਣਾ, ਤੇ The Sichuan Soldier and Other Stories। Co-author ਨੇ ਇਹ ਇਸ ਪੁਸਤਕ ਦੇ। ਇਸ ਤੋਂ ਇਲਾਵਾ ਇਹਨਾਂ ਦੀਆਂ ਬਹੁਤ ਸਾਰੀਆਂ ਰਿਕੋਗਨੀਸ਼ਨ ਇਹਨਾਂ ਨੂੰ ਬਹੁਤ ਜਗ੍ਹਾ ਤੋਂ ਮਿਲੀ ਹੈ, ਅਵਾਰਡ ਇੰਟਰਨੈਸ਼ਨਲ, ਇਹਨਾਂ ਨੇ ਵਾਟਰ ਕਲਰ ਸੁਸਾਇਟੀ ਦੇ ਵਿੱਚ ਵੀ ਇਹਨਾਂ ਨੇ ਆਪਣੀ ਪੋਇਮ ਤੇ ਲਿਰਿਕਸ ਜਿਹੜੇ ਆ ਉਹ ਲਿਖੇ ਆ। ਇਹਨਾਂ ਦਾ ਇੱਥੇ ਮੈਂ ਸਵਾਗਤ ਕਰਦੇ ਹੋਏ ਇਹਨਾਂ ਨੂੰ ਆਪਣੀ ਕਵਿਤਾ ਦੀ ਗੁਜ਼ਾਰਿਸ਼ ਕਰਦੀ ਹਾਂ ਕਿ ਆਪਣੀ ਕਵਿਤਾ ਦੀ ਸਾਂਝ ਪਾਉਣ। ਡਾਕਟਰ ਸੁਨੀਤ ਮਦਾਨ ਜੀ।
ਜੀ।
ਧੰਨਵਾਦ ਜੀ।
ਸਵਾਗਤ, ਸਵਾਗਤ ਜੀ।
ਤੇ ਬਾਬੂ ਰਾਮ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਨੂੰ ਮੌਕਾ ਦਿੱਤਾ ਕਿ ਮੈਂ ਸ਼ਾਮਿਲ ਹੋ ਸਕਾਂ ਇਸ ਕਿਤਾਬ ਦੇ ਵਿੱਚ। ਤੇ ਸੁਧਾ ਜੈਨ ਜੀ, thank you so much for editing the book. ਤੇ ਮੈਂ ਆਪਣੀ
ਬਹੁਤ ਅੱਛਾ ਲੱਗਾ। ਦੀਵਾਨਾ ਜੀ ਦਾ ਐਕਚੁਅਲੀ ਉਪਰਾਲਾ ਹੀ ਇਹ ਬਹੁਤ ਵਧੀਆ ਸੀ, ਜਿਸ ਕਰਕੇ ਅਸੀਂ ਜੁੜੇ। ਔਰ 49 ਜਿਹੜੇ ਹੈ ਇਹਦੇ ਵਿੱਚ ਕਵੀ ਜਿਹੜੇ ਹੈ 49 ਸ਼ਾਮਿਲ ਹੋਏ ਨੇ, ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਸਾਰਿਆਂ ਨੂੰ ਮੌਕਾ ਮਿਲਿਆ। ਔਰ ਮੈਨੂੰ ਲੱਗਦਾ ਹੈ ਕਿ ਉਹ ਇੱਕ ਸੀੜ੍ਹੀ ਖੜ੍ਹੀ ਕਰਨ ਵਾਲੀ ਗੱਲ ਸੀ ਦੀਵਾਨਾ ਜੀ ਵੱਲੋਂ, ਤੇ ਮੈਂ ਉਹਦੇ ਨਾਲ ਚਲੋ ਖੜ੍ਹੀ ਹੋਈ, ਢਾਹ ਲਾਈ, ਤੇ ਆਪਾਂ ਸਭ ਇੱਕ ਸਟੈਪ ਤਾਂ ਇਹ ਕਿਤਾਬ ਦਾ ਹੋ ਗਿਆ, ਦੂਸਰਾ ਸਟੈਪ ਹੈ ਕੁਲਜੀਤ ਜੀ ਨੇ ਸਾਨੂੰ ਹੋਰ ਨਾਲ ਰਲਾ ਕੇ ਅਸੀਂ ਸਟੈਪ ਅਪ ਹੋ ਗਏ ਹਾਂ ਤੇ ਬੜੇ ਆਪਣੇ ਆਪ ਨੂੰ ਮਾਣ ਮੱਤੇ ਮਹਿਸੂਸ ਕਰ ਰਹੇ ਹਾਂ।
ਮੇਰੇ ਕੋਲ ਧੰਨਵਾਦੀ ਸ਼ਬਦ ਹੈ ਜੀ ਸਾਰਿਆਂ ਲਈ, ਸਾਰਿਆਂ ਲਈ। ਛੋਟਾ ਹੈ ਪਰ ਉਹ, ਪਰ ਸਵੀਕਾਰ ਕਰਿਓ ਸਾਰੇ। ਧੰਨਵਾਦੀ।
Thank you.
ਹਾਂਜੀ, ਚਲੋ ਜੀ।
ਮੈਂ ਮਾਂ ਦੀ ਮਹਿਮਾ ਕਿਤਾਬ ਦੇ ਵਿੱਚੋਂ ਹੀ ਆਪਣੀ ਕਵਿਤਾ ਪੜ੍ਹਨ ਲੱਗੀ ਹਾਂ।
ਇਰਸ਼ਾਦ।
ਬੇਮਿਸਾਲ ਹੈ ਮਾਂ। ਰੋਸ਼ਨ ਹੋ ਜਾਂਦਾ ਹੈ ਘਰ ਜਦ ਉਹ ਜਾਗ ਜਾਂਦੀ ਹੈ। ਘੱਟ ਸੌਂ ਕੇ ਵੀ ਉਹ ਸਾਰਾ ਦਿਨ ਦੌੜ ਲਗਾਉਂਦੀ ਹੈ। ਪਤੀ, ਬੱਚਿਆਂ ਤੇ ਬਜ਼ੁਰਗਾਂ ਦਾ ਧਿਆਨ ਵੀ ਰੱਖੇ, ਵਿਹੜੇ, ਬਾਗ ਬਗੀਚੇ ਨੂੰ ਵੀ ਉਹ ਸੁੰਦਰ ਬਣਾਉਂਦੀ ਹੈ। ਹਰ ਚੀਜ਼ ਨੂੰ ਸਾਫ਼ ਕਰ ਘਰ ਨੂੰ ਚਮਕਾਉਂਦੀ ਹੈ। ਦਫ਼ਤਰ ਵਿੱਚ ਵੀ ਬੇਮਿਸਾਲ ਹੁਨਰ ਦਿਖਾਉਂਦੀ ਹੈ। ਜੀਵਨ ਵਿੱਚ ਸੁੱਖ, ਖੁਸ਼ੀਆਂ ਅਤੇ ਸੰਤੁਸ਼ਟੀ ਹੋਵੇ, ਸਮਝਦਾਰੀ ਨਾਲ ਉਹ ਘਰ ਖਰਚ ਚਲਾਉਂਦੀ ਹੈ।
ਵਾਹ।
ਬਹੁਤ।
ਪੁਰਾਣੇ ਕੱਪੜਿਆਂ ਨਾਲ ਕਈ ਸਾਲ ਬਿਤਾਉਂਦੀ ਹੈ। ਤਾਂ ਮੈਨੂੰ ਹਾਲੇ ਵੀ ਉਹ ਚੀਜ਼ਾਂ ਯਾਦ ਹੈ।
ਯਾਦ ਨੇ, ਬਿਲਕੁਲ।
ਇਹ ਮਤਲਬ ਛੋਟੀ ਛੋਟੀ ਚੀਜ਼ਾਂ ਬਹੁਤ ਇੰਪੋਰਟੈਂਟ ਹੈਗੀਆਂ ਲਾਈਫ ਵਿੱਚ, ਜਿਹੜੀ ਕਿ ਅਸੀਂ, I think, almost ਸਾਰਿਆਂ ਨੇ ਦੇਖੀਆਂ ਹੈ।
ਹੰਢਾਈਆਂ ਨੇ, ਬਿਲਕੁਲ।
ਪੁਰਾਣੇ ਕੱਪੜਿਆਂ ਨਾਲ ਵੀ ਕਈ ਸਾਲ ਬਿਤਾਉਂਦੀ ਹੈ, ਪਰ ਹਰ ਦੀਵਾਲੀ ਬੱਚਿਆਂ ਨੂੰ ਨਵੇਂ ਦਿਲਾਉਂਦੀ ਹੈ। ਪਰਿਵਾਰ ਵਿੱਚ ਪਿਆਰ ਅਤੇ ਖੁਸ਼ਹਾਲੀ ਬਣੀ ਰਹੇ, ਆਪਣੀਆਂ ਇੱਛਾਵਾਂ ਦਾ ਤਿਆਗ ਕਰ ਜਾਂਦੀ ਹੈ। ਸਮਾਜ ਤੇ ਰਿਸ਼ਤੇਦਾਰਾਂ ਨਾਲ ਆੜਾ ਲਾਉਂਦੀ ਹੈ, ਪਿਆਰਿਆਂ ਦੇ ਭਲੇ ਦੀ ਢਾਲ ਬਣ ਜਾਂਦੀ ਹੈ। ਆਪ ਉਸ ਨੂੰ ਭਾਵੇਂ ਬਲਦੇ ਕੋਇਲੇ ਤੇ ਤੁਰਨਾ ਪਵੇ।
ਵਾਹ।
ਆਪ ਭਾਵੇਂ ਬਲਦੇ ਕੋਇਲੇ ਤੇ ਤੁਰਨਾ ਪਵੇ, ਆਪਣੇ ਬੱਚਿਆਂ ਨੂੰ ਠੰਡੀ ਛਾਵੇਂ ਸੁਆਂਦੀ ਹੈ।
ਹਾਏ ਹਾਏ।
ਜੇ ਕੁਝ ਘਟ ਜਾਵੇ, ਜੇ ਕੁਝ ਘਟ ਜਾਵੇ ਤਾਂ ਆਪ ਸੁੱਕੀ ਰੋਟੀ ਖਾਂਦੀ ਹੈ।
ਓਏ ਹੋਏ।
ਪਰਿਵਾਰ ਨੂੰ ਪਰ ਰੱਜ ਕੇ ਖਾਣਾ ਖਵਾਉਂਦੀ ਹੈ।
ਬਿਲਕੁਲ।
ਆਪਣੀ ਜਿੰਦ ਤੇ ਗੁਜ਼ਰਦੇ ਦੁੱਖ ਸੁੱਖ ਨੂੰ ਭੁੱਲ ਕੇ ਸਾਰੇ ਘਰਦਿਆਂ ਦੀਆਂ ਚਿੰਤਾਵਾਂ ਮਿਟਾਉਂਦੀ ਹੈ। ਆਪਣੇ ਬੱਚਿਆਂ ਦੀ ਉੱਚੀਆਂ ਉਡਾਣਾਂ ਲਈ, ਧੰਨਵਾਦ ਜੀ, ਆਪਣੇ ਬੱਚਿਆਂ ਦੀਆਂ ਉੱਚੀਆਂ ਉਡਾਣਾਂ ਲਈ ਆਪਣੇ ਸੁਪਨੇ ਛੱਡ ਉਹਨਾਂ ਦੇ ਖੰਭ ਬਣ ਜਾਂਦੀ ਹੈ।
ਜੀ ਹੈ।
ਆਪਣੀਆਂ ਅਸੀਸਾਂ ਨਾਲ ਸੁਰੱਖਿਅਤ ਰੱਖਦੀ, ਉਹ ਰੱਬ ਰੂਪ ਆਤਮਾ ਮਾਂ ਕਹਿਲਾਂਦੀ ਹੈ।
ਵਾਹ।
ਆਪਣੀਆਂ ਅਸੀਸਾਂ ਨਾਲ ਸੁਰੱਖਿਅਤ ਰੱਖਦੀ, ਉਹ ਰੱਬ ਰੂਪ ਆਤਮਾ ਮਾਂ ਕਹਿਲਾਂਦੀ ਹੈ।
ਬਹੁਤ ਖੂਬ।
ਕਹਿਲਾਂਦੀ ਹੈ।
ਬੇਮਿਸਾਲ।
ਬਹੁਤ ਅੱਛਾ।
ਬਹੁਤ ਖੂਬ, ਬਹੁਤ ਖੂਬ।
ਮਾਂ ਦੇ ਸੁਭਾਅ ਦੀਆਂ, ਮਾਂ ਦੀਆਂ ਜ਼ਿੰਮੇਵਾਰੀਆਂ ਦਾ, ਸਾਰਿਆਂ ਦਾ ਤੁਸੀਂ ਇੱਥੇ ਜ਼ਿਕਰ ਕਰਕੇ ਮਾਂ ਪ੍ਰਤੀ ਸ਼ਰਧਾ ਤੇ ਸਤਿਕਾਰ ਦਾ ਇਜ਼ਹਾਰ ਕੀਤਾ ਹੈ, ਬਹੁਤ ਹੀ ਕਾਬਿਲੇ ਗੌਰ ਸੀ।
ਜੀ, ਮੇਰੀ ਨਾ ਮਮਾ ਸਾਈਟੋਜੈਨੇਟਿਕਸ ਦੀ ਪ੍ਰੋਫੈਸਰ ਹੈ, ਮਤਲਬ ਉਹ ਰਿਟਾਇਰ ਹੋ ਚੁੱਕੇ ਹੈ, ਬਟ ਸਾਨੂੰ ਸਾਰਿਆਂ ਨੂੰ ਪਾਲਦੇ ਹੋਏ, ਪੂਰੇ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ, ਮੈਂ ਅੱਜਕੱਲ੍ਹ ਦੇਖਦੀ ਹਾਂ ਤੇ ਉਹ ਕਿੰਨਾ ਡਿਫਰੈਂਸ ਆ ਚੁੱਕਾ ਹੈ ਕਿ ਕਿਸ ਤਰ੍ਹਾਂ ਅਸੀਂ ਹਰ ਚੀਜ਼ ਦੇ ਲਈ ਸਾਨੂੰ ਇੱਕ ਹੈਲਪਰ ਚਾਹੀਦਾ ਹੈ। ਪਰ ਉਸ ਟਾਈਮ ਤੇ mothers teaching in the university, looking after the PhD students, ਉਹਨਾਂ ਦੀ ਟ੍ਰੇਨਿੰਗਸ, ਸਾਡੇ ਸਾਰਿਆਂ ਦੇ ਸਕਿੱਲਸ ਦੇ ਉੱਤੇ, ਸਟੱਡੀਜ਼ ਦੇ ਉੱਤੇ, I think hats off to the earlier generation.
ਬਿਲਕੁਲ। ਬਹੁਤ ਖੂਬ।
ਵਾਕਈ।
ਹਾਂਜੀ, ਹੁਣ ਮੈਂ ਦਾਵਤ ਕਲਾਮ ਦੇਨੀ ਹਾਂ ਸਾਡੇ ਸੁਧਾ ਜੈਨ ਸੁਦੀਪ ਜੀ ਨੂੰ। ਸੁਧਾ ਜੈਨ ਸੁਦੀਪ ਕਿੱਤੇ ਵਜੋਂ ਅਧਿਆਪਕਾ ਨੇ ਤੇ ਬਹੁਤ ਸਾਰੇ ਮਾਣ ਸਨਮਾਨ ਇਹਨਾਂ ਨੂੰ ਮਿਲ ਚੁੱਕੇ ਨੇ, ਜਿਨ੍ਹਾਂ 'ਚ ਗਵਰਨਰ ਅਵਾਰਡ 1988 ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੱਲੋਂ ਆਪ ਨੂੰ ਪ੍ਰਸ਼ੰਸਾ ਪੱਤਰ 1988 ਚ ਮਿਲਿਆ ਸੀ। NSS ਦੀਆਂ ਸੇਵਾਵਾਂ ਦੇ ਰਹੇ ਨੇ ਲਗਾਤਾਰ ਤੇ ਸਟੇਟ ਇਨੋਵੇਸ਼ਨ ਟੀਚਰ ਅਵਾਰਡ ਵੀ ਇਹਨਾਂ ਨੂੰ ਮਿਲਿਆ ਹੈ। ਬਾਲ ਸਾਹਿਤ ਦੇ ਉੱਪਰ ਵੀ ਇਹਨਾਂ ਨੇ ਕਾਫੀ ਕੰਮ ਕੀਤਾ ਹੈ। ਸਿਲੇਬਸ ਦੀਆਂ ਬਹੁਤ ਸਾਰੀਆਂ ਪਾਠ ਪੁਸਤਕਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਾਲ ਜੁੜ ਕੇ ਇਹਨਾਂ ਨੇ ਸਾਹਮਣੇ ਲਿਆਂਦੀਆਂ ਨੇ ਔਰ ਬੱਚਿਆਂ ਦੀ ਸਾਈਕੋਲੋਜੀ ਨੂੰ ਸਮਝਦਿਆਂ ਹੋਇਆਂ ਉਹਨਾਂ ਨੇ ਉਹਨਾਂ ਪੁਸਤਕਾਂ ਦਾ ਜਿਹੜਾ ਹੈ ਸੰਪਾਦਨ ਦੇ ਵਿੱਚ ਸਹਿਯੋਗ ਦਿੱਤਾ। ਇਹਨਾਂ ਦਾ ਬਾਇਓਡਾਟਾ ਵੀ ਬਹੁਤ ਲੰਬਾ ਹੈ, ਪਰ ਅਸੀਂ ਇਹਨਾਂ ਦੇ ਮੂੰਹੋਂ ਇਹਨਾਂ ਦੇ ਰਚਨਾ ਸੁਣਦੇ ਹਾਂ ਤੇ ਇਹਨਾਂ ਨੂੰ ਇਹਨਾਂ ਦੇ ਸਾਰੀਆਂ ਪ੍ਰਾਪਤੀਆਂ ਤੇ ਮੈਂ ਸ਼ੁਭ ਕਾਮਨਾਵਾਂ ਦਿੰਦੀ ਹਾਂ ਕਿ ਇਸ ਤਰ੍ਹਾਂ ਹੀ ਅੱਗੇ ਵਧਦੇ ਰਹਿਣ। ਮੈਡਮ ਸੁਧਾ ਜੈਨ ਸੁਦੀਪ।
ਧੰਨਵਾਦ ਮੈਡਮ, ਧੰਨਵਾਦ ਜੀ, ਬਹੁਤ ਅੱਛਾ ਲੱਗਿਆ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕਰਦਾਂ, ਹਜੇ ਵੀ ਮੇਰਾ ਬੱਚਿਆਂ ਲਈ ਬਾਲ ਸਾਹਿਤ ਦਾ ਜਿਹੜਾ ਕੰਮ ਚੱਲ ਰਿਹਾ ਹੈ, ਉਹਦੇ ਵਿੱਚ ਬਿਲਕੁਲ ਨਵੀਂ ਹੁਣ ਜਿਹੜੀ ਕਿਤਾਬ ਆਈ ਹੈ, ਰੌਸ਼ਨੀ ਦਾ ਪੁੰਜ ਐਡੀਸਨ। ਸੋ ਇਕਾਂਗੀ ਦੇ ਤੌਰ ਤੇ ਉਹਦੀ ਜਿਹੜੀ ਹੈ ਇੱਕ ਵਿਗਿਆਨਿਕ ਦੀ ਜਿਹੜੀ ਹੈ ਜਾਣਕਾਰੀ ਬੱਚਿਆਂ ਨੂੰ ਦਿੱਤੀ ਗਈ ਹੈ ਔਰ ਇਹਦਾ ਹਿੰਦੀ ਵਰਜਨ ਅਗਲਾ ਆ ਰਿਹਾ ਹੈ ਬਸ ਥੋੜ੍ਹੇ ਹੀ ਦਿਨਾਂ ਵਿੱਚ। ਤੇ ਇਸ ਤੋਂ ਇਲਾਵਾ ਮੈਂ ਥੋੜ੍ਹਾ ਜਿਹਾ ਹੋਰ, ਮੈਡਮ, ਜੇ 2 ਮਿੰਟ
ਮੈਂ ਤਾਂ ਤੁਹਾਨੂੰ ਕਹਿ ਰਹੀ, ਤੁਸੀਂ ਐਡ ਕਰੋ।
ਹਾਂ, ਸ਼ਗਨਾਂ ਦੀਆਂ ਘੋੜੀਆਂ, ਜਿਹੜਾ ਆਪਣਾ ਸੱਭਿਆਚਾਰਕ ਵਿਰਸੇ ਨੂੰ ਸਾਂਭਣ ਦਾ ਕੰਮ ਹੈ, ਉਹ ਉਪਰਾਲਾ ਵੀ ਮੈਂ ਸ਼ੁਰੂ ਕੀਤਾ ਹੈ। ਹਿੰਦੀ ਔਰ ਪੰਜਾਬੀ ਵਿੱਚ, ਦੋਨੋਂ ਭਾਸ਼ਾਵਾਂ ਵਿੱਚ ਜਿਹੜਾ ਹੈ ਇਹ ਕਿਤਾਬਾਂ ਲੈ ਕੇ ਆਈ ਹਾਂ, ਤਾਂ ਕਿ ਜਿਹੜੇ ਗੁਰਮੁਖੀ ਲਿਪੀ ਨਹੀਂ ਪੜ੍ਹ ਸਕਦੇ ਤਾਂ ਉਹ ਹਿੰਦੀ ਦੇ ਵਿੱਚ ਜਿਹੜਾ ਹੈ ਇਹਨੂੰ ਦੇਵਨਾਗਰੀ ਅਗਰ ਪੜ੍ਹ ਸਕਦੇ ਆ ਤਾਂ ਉਹਦੇ ਵਿੱਚ ਜਿਹੜਾ ਹੈ ਨਾਲ ਰੂਬਰੂ ਹੋ ਸਕਣ, ਸਾਡੇ ਪੰਜਾਬੀ ਸੱਭਿਆਚਾਰ ਨਾਲ, ਪੰਜਾਬੀ ਮਾਂ ਨਾਲ ਕਨੈਕਟਡ ਰਹਿਣ। ਇਸ ਕਰਕੇ ਮੈਂ ਇਹ ਉਪਰਾਲਾ ਕੀਤਾ ਹੈ। ਅਗਲਾ ਮੇਰਾ ਉਪਰਾਲਾ ਚੱਲ ਰਿਹਾ ਹੈ 101, ਇਹਦੇ ਵਿੱਚ ਮੈਂ ਜਿਹੜੀਆਂ ਘੋੜੀਆਂ ਇਕੱਠੀਆਂ ਕੀਤੀਆਂ ਔਰ ਯੂਟਿਊਬ ਤੇ ਮੈਂ ਗਾਈਆਂ ਵੀ ਹਨ, ਤਾਂ ਕਿ ਗਾਣ ਦਾ ਤਰੀਕਾ ਜਿਹੜਾ ਲਹਿਜ਼ਾ ਹੈ ਉਹ ਵੀ ਲੋਕ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹ ਸਮਝ ਸਕੇ।
ਬਹੁਤ ਅੱਛਾ।
ਬਹੁਤ ਅੱਛਾ।
ਤੇ ਇਸ ਤੋਂ ਇਲਾਵਾ ਨੈਕਸਟ ਮੇਰਾ ਚੱਲ ਰਿਹਾ, ਧੰਨਵਾਦ ਜੀ, ਨੈਕਸਟ ਚੱਲ ਰਿਹਾ ਸ਼ਗਨਾਂ ਦੇ ਸੁਹਾਗ ਚੱਲ ਰਿਹਾ, ਉਹ ਵੀ 101 ਸੁਹਾਗ ਜਿਹੜੇ ਹੈ ਇਕੱਠੇ ਕਰਕੇ ਮੈਂ ਦੋਨਾਂ ਕਿਤਾਬਾਂ ਹਿੰਦੀ ਔਰ ਪੰਜਾਬੀ ਦੇ ਵਿੱਚ ਲੈ ਕੇ ਆ ਰਹੀ ਹਾਂ।
ਬਹੁਤ ਖੂਬ ਮੈਡਮ, ਬਹੁਤ ਅੱਛਾ ਤੁਸੀਂ ਸੱਭਿਆਚਾਰ।
ਬਾਕੀ ਬਾਬੂ ਰਾਮ ਦੀਵਾਨਾ ਜੀ ਦੀ ਜਿਹੜੀ ਹੈ ਨਾਲ ਮੈਨੂੰ ਟੇਕ ਮਿਲੀ ਹੋਈ ਹੈ, ਉਹਨਾਂ ਦੀ ਪਿੱਠ ਥਾਪੀ ਮਿਲਦੀ ਰਹਿੰਦੀ ਹੈ ਤੇ ਉਸ ਕਰਕੇ ਜਿਹੜਾ ਕੰਮ ਦਾ, ਸਾਹਿਤ ਦਾ ਕੰਮ ਜਿਹੜਾ ਹੈ ਉਹ ਦੋਨਾਂ ਭਾਸ਼ਾਵਾਂ ਵਿੱਚ ਮੇਰਾ ਚੱਲ ਰਿਹਾ ਹੈ। ਬਾਕੀ ਮਾਲਿਕ ਦੀ ਮਿਹਰ ਹੈ। ਕਲਮ ਤਾਂ ਤਾਂ ਹੀ ਚੱਲਦੀ ਹੈ ਜੇ ਸਰਸਵਤੀ ਮਾਤਾ ਦੀ ਜਿਹੜੀ ਹੈ।
ਬਿਲਕੁਲ, ਬਿਲਕੁਲ।
ਤੇ ਉਹ ਚੱਲ ਰਹੀ ਹੈ। ਚਲੋ ਜੀ, ਬਹੁਤਾ ਸਮਾਂ ਨਾ ਲੈਂਦੇ ਹੋਏ ਮੈਂ ਆਪਣੀ ਕਵਿਤਾ ਤੁਹਾਡੇ ਨਾਲ ਗਾ ਕੇ ਸਾਂਝੀ ਕਰ ਰਹੀ ਹਾਂ।
ਇਰਸ਼ਾਦ।
ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ, ਜੁਗ ਜੁਗ ਜੀਉਣ ਬਚੜੇ, ਕਰਦੀਆਂ ਇਹੋ ਦੁਆਵਾਂ, ਮਾਵਾਂ ਠੰਡੀਆਂ ਛਾਵਾਂ।
ਬਹੁਤ ਖੂਬ, ਬਹੁਤ ਖੂਬ।
ਵਾਹ।
ਠੰਡੀਆਂ ਛਾਵਾਂ।
ਵਾਹ ਜੀ ਵਾਹ।
ਬਿਨਾਂ ਕੌਣ ਲਾਡ ਲਡਾਵੇ, ਚੁੱਪ ਕਰਾਵੇ ਅਤੇ ਮਨਾਵੇ, ਲੱਗਣ ਦੇਣ ਤੱਤੀਆਂ ਵਾਵਾਂ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ। ਧੀਆਂ ਪੁੱਤਰਾਂ ਲਈ ਆਸਰਾ, ਵੰਡਦੀਆਂ ਦੁੱਖ ਸੁੱਖ ਉਹਨਾਂ ਦਾ, ਧੁੱਪ ਵਿੱਚ ਵੰਡਦੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ। ਬੱਚਿਆਂ ਨੂੰ ਦੇ ਦੇ ਕੇ ਮੱਤਾਂ, ਬੱਚਿਆਂ ਨੂੰ ਦੇ ਦੇ ਕੇ ਮੱਤਾਂ, ਝੋਲੀ ਪਾਵਨ ਉਹਨਾਂ ਦੇ ਜਿੱਤਾਂ, ਜਿਊਣਾ ਕਰਨ ਸੁਖਾਵਾਂ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ।
ਵਾਹ ਵਾਹ।
ਮਾਂ ਵਰਗੀ ਨਾ ਰੱਖ ਹੋਵੇ ਕੋਈ, ਮਾਂ ਵਰਗੀ ਨਾ ਰੱਖ ਹੋਵੇ ਕੋਈ, ਉਸ ਨਾਲੋਂ ਨਾ ਵੱਖ ਹੋਵੇ ਕੋਈ, ਉਸ ਨਾਲੋਂ ਨਾ ਵੱਖ ਹੋਵੇ ਕੋਈ। ਲੰਬੀ ਉਮਰ ਦੀਆਂ ਕਰਾਂ ਦੁਆਵਾਂ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ। ਮਾਂ ਦੀ ਮਮਤਾ ਪਾਉਂਦੇ ਰਹੋ ਜੀ, ਮਾਂ ਦੀ ਮਮਤਾ ਪਾਉਂਦੇ ਰਹੋ ਜੀ, ਉਸ ਦਾ ਸੁੱਖ ਹੰਢਾਉਂਦੇ ਰਹੋ ਜੀ।
ਰਹੋ ਜੀ।
ਸੁਦੀਪ ਦੀਆਂ ਇਹੋ ਇੱਛਾਵਾਂ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ।
ਬਹੁਤ।
ਜੁਗ ਜੁਗ ਜਿਊਣ ਬੱਚੜੇ, ਕਰਦੀਆਂ ਸਦਾ ਦੁਆਵਾਂ, ਮਾਵਾਂ, ਮਾਵਾਂ, ਠੰਡੀਆਂ ਛਾਵਾਂ,
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ, ਬਹੁਤ ਖੂਬ, ਬਹੁਤ ਖੂਬ।
ਬਹੁਤ ਵਧੀਆ।
ਤੁਸੀਂ ਸੱਚੀ ਮੁੱਚੀ اوہ ਲੋਕ ਗੀਤਾਂ ਵਾਲਾ ਰਸ ਪੈਦਾ ਕਰ ਦਿੱਤਾ ਸੁਦੀਪ ਜੀ, ਕਿ ਮਾਂ ਦੇ ਨੂੰ ਤੁਸੀਂ ਆਪਣੀ ਬਹੁਤ ਹੀ ਲੋਕ ਭਾਸ਼ਾ ਦੇ ਵਿੱਚ ਤੇ ਲੋਕ ਧੁਨ ਦੇ ਵਿੱਚ ਪੇਸ਼ ਕਰਕੇ ਸਾਰਿਆਂ ਨੂੰ ਬਹੁਤ ਇਸ ਤਰ੍ਹਾਂ ਨਾਲ ਸਰਸ਼ਾਰ
ਧੰਨਵਾਦ ਜੀ, ਧੰਨਵਾਦ।
ਮੰਤਰਮੁਗਧ ਕੀਤਾ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮੰਤਰਮੁਗਧ ਕਰਤਾ।
ਤੇ ਸਭ ਤੋਂ ਵੱਧ ਸ਼ੁਕਰੀਆ ਬਾਬੂ ਰਾਮ ਦੀਵਾਨਾ ਜੀ ਦਾ, ਜਿਨ੍ਹਾਂ ਨੇ ਸਾਰਿਆਂ ਨੂੰ ਸਾਨੂੰ ਜੋੜਿਆ, ਸਾਨੂੰ ਇਕੱਠੇ ਕੀਤਾ ਹੈ ਕਿ ਅਸੀਂ ਸਾਰੇ ਪਲੇਟਫਾਰਮ ਤੇ
ਬਿਲਕੁਲ, ਬਿਲਕੁਲ।
ਅੱਜ ਤਾਂ ਤੁਸੀਂ ਜੋੜਿਆ ਜੀ, ਅੱਜ ਤੁਸੀਂ ਜੋੜਿਆ, ਉਹ ਤਾਂ ਸਾਨੂੰ ਪਹਿਲਾਂ ਜੋੜ ਚੁੱਕੇ ਨੇ।
ਇਸ ਪੁਸਤਕ ਨੇ ਸਾਨੂੰ ਜੋੜਿਆ ਜਿਹੜੀ ਬਾਬੂ ਰਾਮ ਜੀ ਨੇ ਐਡਿਟ ਕੀਤੀ।
ਬਿਲਕੁਲ, ਬਿਲਕੁਲ।
ਬਿਲਕੁਲ।
ਤੇ ਚਲੋ, ਬਹੁਤ ਵਧੀਆ ਲੱਗਿਆ ਜੀ, ਸਾਰਿਆਂ ਨੇ ਆਪਣਾ ਕਲਾਮ ਸੁਣਾਇਆ ਬਹੁਤ ਵਧੀਆ ਤਰ੍ਹਾਂ ਔਰ ਪ੍ਰੋਫੈਸਰ ਮੋਹਨ ਸਿੰਘ ਦੇ ਉਹ ਸ਼ਬਦ ਮਾਂ ਵਰਗਾ
ਤੁਸੀਂ ਵੀ ਸੁਣਾ ਤੁਸੀਂ ਵੀ ਕੁਝ ਸੁਣਾ ਦਿਓ।
ਮੈਂ ਵੈਸੇ ਮੇਰੀ ਨਾ ਪੋਇਮ ਥੋੜ੍ਹੀ ਜਿਹੀ ਅਜੇ, ਮੈਂ ਲੱਗਦਾ ਕਿ ਪਹਿਲੀ ਸਟੇਜ ਤੇ, ਵੈਸੇ ਦੋ ਪੁਸਤਕਾਂ ਮੇਰੀਆਂ ਛਪੀਆਂ ਹੋਈਆਂ, ਟੁਕੜੇ ਟੁਕੜੇ ਜੀਵਨ ਤੇ ਗੂੰਗੇ ਬੋਲੇ ਦੀ ਗਾਥਾ। ਪਰ ਇਹ ਮਾਂ ਬਾਰੇ ਮੈਂ ਸਿਰਫ ਬੈਠਿਆਂ ਬੈਠਿਆਂ ਨਾ ਐਵੇਂ ਜਿਵੇਂ ਕੁਝ ਭਾਵ ਜਿਹੇ ਆਏ, ਉਹ ਮੈਂ ਲਿਖਿਆ। ਇਹਨੂੰ ਤੁਸੀਂ ਕਵਿਤਾ ਕਹੋ ਜਾਂ ਮੇਰੇ ਮਨੋਭਾਵ, ਇਹ ਜ਼ਰੂਰ ਤੁਸੀਂ
ਬਿਲਕੁਲ, ਬਿਲਕੁਲ, ਸ਼ਰਧਾਂਜਲੀ ਜਾਂ ਉਹਨਾਂ ਨੂੰ ਪ੍ਰਤੀ ਜਿਹੜੇ ਜ਼ਰੂਰ ਪੇਸ਼ ਕਰੋ ਜੀ।
ਭਾਵ ਨੇ।
ਇਰਸ਼ਾਦ।
ਮੇਰੀ ਮਾਂ ਨੇ ਸਾਂਭਿਆ ਏ ਪੌਣੀ ਸਦੀ ਦਾ ਇਤਿਹਾਸ। ਟੁੱਟਿਆ ਉਹਦਾ ਕਈ ਰਿਸ਼ਤਿਆਂ ਤੋਂ ਕਈ ਵਾਰ ਵਿਸ਼ਵਾਸ, ਪਰ ਮੇਰੀ ਮਾਂ ਕਦੇ ਨਹੀਂ ਡੋਲੀ, ਮੰਦੜਾ ਬੋਲ ਨਾ ਕਿਸੇ ਨੂੰ ਬੋਲੀ। ਦੁੱਖਾਂ ਗਮਾਂ ਨਾਲ ਰਿਹਾ ਹੈ ਉਸ ਦਾ ਨਾਤਾ ਖਾਸ, ਮੇਰੀ ਮਾਂ ਨੇ ਸਾਂਭਿਆ ਏ ਪੌਣੀ ਸਦੀ
ਦਾ ਹੈ ਸਦੀ ਦਾ ਇਤਿਹਾਸ।
ਨਾਮ ਵੀ ਉਸ ਦਾ ਹੈ, ਨਾਮ ਵੀ ਉਸ ਦਾ ਹੈ ਕਸ਼ਮੀਰ, ਨਾਮ ਵੀ ਉਸ ਦਾ ਹੈ ਕਸ਼ਮੀਰ। ਜਦ ਕਦੇ ਉਹ ਹੋ ਜਾਏ ਦਿਲਗੀਰ, ਤਾਂ ਫਿਰ ਵਾਹਿਗੁਰੂ ਦਾ ਕਰਦੀ ਜਾਪ, ਕਹਿੰਦੀ ਦੁਖੀਆਂ ਦੀ ਬਾਂਹ ਫੜ ਲੈਂਦਾ ਏ ਰੱਬ ਆਪ। ਮਾਂ ਵੀ ਸਾਰਿਆਂ ਨੂੰ ਰੱਬ ਦਾ ਨਾਂ ਜਪਣ ਲਈ ਕਹਿੰਦੀ ਤੇ ਹਰ ਦੁੱਖ ਸੁੱਖ ਹੱਸ ਕੇ ਸਹਿਣ ਨੂੰ ਕਹਿੰਦੀ। ਮਾਂ ਹੁਣ ਹੋ ਗਈ ਏ ਬੁੱਢੀ, ਪਰ ਉਹਦੀ ਹਾਲੇ ਵੀ ਸੋਹਣੀ ਸੂਰਤ ਹੈ ਤੇ ਸੀਰਤ ਹੈ। ਮਾਂ ਭਾਵੇਂ ਹੋ ਗਈ ਬੁੱਢੀ, ਹਾਲੇ ਵੀ ਉਸ ਦੀ ਸੋਹਣੀ ਸੂਰਤ ਤੇ ਸੀਰਤ ਹੈ। ਚਿਹਰੇ ਤੇ ਸੱਚ ਦੀ ਲਾਲੀ ਹੈ ਤੇ ਈਮਾਨ ਦਾ ਹੁਸਨ ਹੈ। ਹਿੰਮਤ ਹੌਸਲੇ ਦੀ ਜਾਪਦੀ ਉਹ ਮੂਰਤ ਹੈ। ਦੀਨ ਦੁਖੀਆਂ ਦਾ ਸਹਾਰਾ ਹੈ। ਪੂਰੀ ਕਰੇ ਗਰੀਬ ਗੁਰਬਿਆਂ ਦੀ ਜ਼ਰੂਰਤ। ਹਾਲੇ ਵੀ ਉਸ ਦੀ ਸੋਹਣੀ ਹੈ ਸੀਰਤ ਤੇ ਸੂਰਤ।
ਸੂਰਤ।
ਕਿਆ ਬਾਤ, ਕਿਆ ਬਾਤ।
ਵਾਹ ਜੀ ਵਾਹ।
ਤੋਂ ਅੱਜ ਤੱਕ ਮੈਂ ਮਾਂ ਨੂੰ ਹਮਰਾਜ਼ ਬਣਾਇਆ, ਕਦਮ ਕਦਮ ਤੇ ਕਰਦੀ ਮੇਰਾ ਮਾਰਗ ਦਰਸ਼ਨ, ਮੇਰਾ ਉਸਨੇ ਰਾਹ ਰੁਸ਼ਨਾਇਆ। ਹੁਣ ਵੀ ਜਦ ਦੁਨੀਆ ਦੀ ਤਪਸ਼ ਤੋਂ ਡਰ ਕੇ ਜਦ ਮੈਂ ਉਸ ਦੀ ਸ਼ਰਨ ਚ ਜਾਵਾਂ, ਇੰਜ ਲੱਗੇ ਜਿਵੇਂ ਰੱਬ ਮਿਲ ਗਿਆ, ਪਲ ਭਰ ਲਈ ਸਾਰੇ ਦੁੱਖ ਪਲ ਭਰ ਲਈ ਸਾਰੇ ਦੁੱਖ ਭੁੱਲ ਜਾਵਾਂ।
ਵਾਹ ਵਾਹ।
ਮਾਵਾਂ ਨੇ ਜੇ ਠੰਡੀਆਂ ਛਾਵਾਂ, ਮਾਵਾਂ ਨੇ ਜੇ ਠੰਡੀਆਂ ਛਾਵਾਂ, ਪਿਤਾ ਵੀ ਨੇ ਖੁਸ਼ੀਆਂ ਦਾ ਸਰਨਾਵਾਂ। ਮਾਂ ਨੇ ਜੇ ਠੰਡੀਆਂ ਛਾਵਾਂ, ਤਾਂ ਪਿਤਾ ਵੀ ਨੇ ਖੁਸ਼ੀਆਂ ਦਾ ਸਰਨਾਵਾਂ। ਮਾਂ ਦਾ ਅਸੀਸ ਭਰਿਆ ਹੱਥ ਰਹੇ ਸਿਰ ਤੇ, ਹਰ ਬੱਚੇ ਲਈ ਕਰਾਂ ਦੁਆਵਾਂ। ਮਾਂ ਦਾ ਅਸੀਸ ਭਰਿਆ ਹੱਥ ਰਹੇ ਸਿਰ ਤੇ, ਹਰ ਬੱਚੇ ਲਈ ਕਰਾਂ ਦੁਆਵਾਂ। ਮਾਂ ਦੇ ਨਾਂ ਇੱਕ ਦਿਨ ਨਹੀਂ, ਮਾਂ ਦੇ ਨਾਂ ਇੱਕ ਦਿਨ ਨਹੀਂ, ਇਹ ਉਮਰ ਹੈ ਥੋੜ੍ਹੀ। ਸ਼ਾਲਾ ਜਿਉਂਦੀਆਂ ਰਹਿਣ ਸਭ ਮਾਵਾਂ, ਤੇ ਜੀਵਨ ਵਿੱਚ ਵੰਡਦੀਆਂ ਰਹਿਣ ਖੁਸ਼ੀਆਂ ਤੇ ਦੁਆਵਾਂ। ਮਾਵਾਂ ਲਈ ਹੈ ਤੇ ਸਿਜਦਾ ਕਰਨ ਨੂੰ ਜੀ ਕਰਦਾ। ਮੇਰੀ ਮਾਂ ਨੇ ਸਾਂਭਿਆ ਪੌਣੀ ਸਦੀ ਦਾ ਇਤਿਹਾਸ, ਟੁੱਟਿਆ ਉਹਦਾ ਕਈ ਰਿਸ਼ਤਿਆਂ ਤੋਂ ਵਿਸ਼ਵਾਸ।
ਵਿਸ਼ਵਾਸ।
ਮਾਂ ਹੈ ਦਾ ਦਿਲ ਤੇ ਅੱਜ ਵੀ ਮਾਂ ਕੋਲ ਹੈ ਇਤਿਹਾਸ। ਮਤਲਬ ਇਹ ਥੋੜ੍ਹੇ ਜਿਹੇ ਸ਼ਬਦ ਮੈਂ ਚਿੱਤਰੇ ਸੀ ਤੇ
ਬਹੁਤ ਵਧੀਆ ਜੀ।
ਬਹੁਤ ਸੋਹਣੇ, ਬਹੁਤ ਵਧੀਆ।
ਤੁਸੀਂ ਕਹਿੰਦੇ ਹੋ ਲਿਖਣਾ ਨਹੀਂ ਹੈ ਤੇ ਇੰਨਾ ਸੋਹਣਾ ਲਿਖਿਆ ਪਿਆ।
ਹਾਂ, ਇਹੋ ਜਿਹੇ ਟੁਕੜੇ ਲਿਖ ਲਿਆ ਕਰੋ।
ਬਿਲਕੁਲ ਠੀਕ ਹੈ।
ਤੇ ਮੈਂ ਹੁਣ ਸਾਰੇ ਸਾਡੇ ਜਿਹੜੇ ਅੱਜ ਦੇ ਕਵੀ ਜਨ ਇਸ ਪ੍ਰੋਗਰਾਮ 'ਚ ਸ਼ਾਮਿਲ ਹੋਏ ਆ, ਉਹਨਾਂ ਦਾ ਸ਼ੁਕਰੀਆ ਕਰਦੀ ਹਾਂ। ਬਾਬੂ ਰਾਮ ਜੀ ਦੀਵਾਨਾ, ਦੀਪਕ ਸ਼ਰਮਾ ਚਨਾਥਲ ਜੀ, ਸਾਡੇ ਡਾਕਟਰ ਸੁਨੀਤ ਮਦਾਨ ਜੀ, ਸੁਧਾ ਜੈਨ ਸੁਦੀਪ ਜੀ, ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰਾਨਾ ਕਿ
ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ।
ਮਾਂ ਦੀ ਯਾਦ ਜਾਂ ਮਾਂ ਦੇ ਨਿੱਘ ਜਾਂ ਮਾਂ ਦੇ ਪਿਆਰ ਨਾਲ ਜੁੜੀਆਂ ਭਾਵਨਾਵਾਂ ਸਾਂਝੀਆਂ ਕਰਕੇ ਅੱਜ ਅਸੀਂ ਸਾਰਿਆਂ ਨੇ ਆਪਣੇ ਮਨ ਦੇ ਭਾਵ ਸਾਂਝੇ ਕੀਤੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੇ Harff Punjabi ਚੈਨਲ ਨਾਲ ਜੁੜੇ ਸਮੂਹ ਦਰਸ਼ਕਾਂ ਦਾ ਵੀ ਮੈਂ ਬਹੁਤ ਸ਼ੁਕਰੀਆ ਕਰਦੀ ਹਾਂ, ਜਿਨ੍ਹਾਂ ਨੇ ਪ੍ਰੋਗਰਾਮ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਧੰਨਵਾਦ।
ਧੰਨਵਾਦ। ਸਤਿ ਸ਼੍ਰੀ ਅਕਾਲ।
ਕੁਲਦੀਪ ਜੀ।